ਮਸੀਹ ਪਰਿਵਾਰ ਦੇ ਸ਼ਹੀਦ ਫੌਜੀ ਦੀ ਸ਼ਹਾਦਤ ਹੋਈ ਆ। ਉਹ 2020 ਤੋਂ ਉਹਨਾਂ ਦੀ ਸਮਾਰਕ ਬਣਨੀ ਸੀ, ਛੋਟੀ ਜਿਹੀ ਜਗ੍ਹਾ ਦੇਤੀ। ਇਸ ਵੇਲੇ ਤੁਸੀਂ ਵੀ ਜਾ ਕੇ ਦੇਖ ਲਓਗੇ, ਸਿਰਫ ਫਲੈਕਸ ਬੋਰਡ ਲੱਗੇ ਹੋਏ ਆ। ਔਰ ਉਹ ਸ਼ਹੀਦ ਦੇ ਨਾਂ ਤੇ ਸਕੂਲ ਦਾ ਨਾਮ ਰੱਖਿਆ ਜਾਣਾ ਸੀਗਾ, ਨਾ ਸਕੂਲ ਦਾ 5 ਸਾਲਾਂ ਵਿੱਚ ਨਾ ਨਾਂ ਰੱਖਿਆ ਗਿਆ, ਨਾ ਕੋਈ ਛੋਟੀ ਜਿਹੀ ਸਮਾਰਕ ਬਣਾ ਕੇ ਦਿੱਤੀ ਗਈ ਆ। ਉਹ ਵਾਈਫ ਉਹਨਾਂ ਦੀ ਬਿਮਾਰ ਆ, ਕਿਤੇ ਜਾ ਨਹੀਂ ਸਕਦੀ। ਡੀਸੀ ਦਫ਼ਤਰਾਂ 'ਚ 5 ਸਾਲ ਤੋਂ ਸਰ ਧੱਕੇ ਖਾ ਰਹੇ ਆ। ਇਹ ਮਸਲਾ ਸਾਡੇ 2-3 ਮਹੀਨੇ ਧਿਆਨ ਵਿੱਚ ਆਇਆ ਸੀ, ਅਸੀਂ ਪੈਰਵਾਈ ਕਰ ਰਹੇ ਹਾਂ। ਤੁਸੀਂ ਤੁਹਾਨੂੰ ਖੁਦਾ ਨੇ ਮਾਣ ਬਖਸ਼ਿਆ ਤੇ ਕਿਉਂ ਨਾ ਅਜਿਹੇ ਮਸਲੇ ਵੀ ਹੱਲ ਕਰਵਾਏ ਜਾਣ।
ਜਿਹਨੇ ਦੇਸ਼ ਲਈ ਆਪਣੀ ਕੁਰਬਾਨੀ ਦੇ ਦਿੱਤੀ ਆ, ਤਾਂ ਆਪਾਂ ਅੱਜ ਤੱਕ ਉਹਨੂੰ ਉਹਦੇ ਪਰਿਵਾਰ ਨੂੰ ਇਨਸਾਫ ਨਹੀਂ ਦੇ ਸਕੇ ਵੀ ਅੱਜ ਤੱਕ ਸਾਨੂੰ 5 ਸਾਲਾਂ 'ਚ ਪਤਾ ਨਹੀਂ ਲੱਗਾ। ਇਹ ਕਿਉਂ ਜੀ?
ਉਹਨਾਂ ਨੇ ਬੋਲਿਆ ਥਾ ਬਾਬੂ ਜੀ ਕਿ ਅੱਜ ਅੱਜ ਕਰੇਂਗੇ ਆਪਾਂ, ਉਹ ਗੱਡੀ ਲੈ ਕੇ ਜਾਵਾਂਗੇ, ਬੰਦੇ ਨੂੰ ਫੜेंगे। ਉਹ ਜਨਾਨੀ ਨੇ, ਉਹ ਜੋ ਐਸਪੀ ਹੈਗੀ, ਉਹ ਚਪੇੜਾ ਉਹਨੇ ਮਾਰੀ ਆ ਬਾਬੂ ਜੀ। ਪੈਸੇ ਵੀ ਲੈ ਲਏ, ਸਾਡਾ ਕੁੱਖ ਨਹੀਂ।
ਕਿੰਨੇ ਪੈਸੇ ਲਏ ਤੁਹਾਡੇ ਤੋਂ?
ਤੇ ਉਹ ਲਿਆ था एक बार 6000 दिया, एक बार 2000 दिया बाबू।
किसको दिया?
वो उसको दिया थाने वाले को। वो ਕਹਿੰਦੇ ਉਹ
कौन से थाने वाले? ਕਿੱਥੋਂ ਦਾ ਮਸਲਾ ਇਹਨਾਂ ਦਾ?
ਪਰ ਚਾਟੀ ਪਿੰਡ ਥਾਣਾ।
ਲਿਆਓ ਐਪਲੀਕੇਸ਼ਨ ਦਿਓ ਜੀ ਮੈਨੂੰ, ਕਿਹੜੀ ਤੁਹਾਡੀ? ਨਹੀਂ ਦੇਖੋ ਜੀ, ਮੈਨੂੰ ਇੱਥੇ ਕੰਪਲੇਂਟ ਕਰ ਰਹੇ ਨੇ, ਮਸੀਹ ਭਾਈਚਾਰੇ ਦਾ ਵਫਦ ਇੱਕ ਆਇਆ ਵਾ, ਉਹ ਮੈਨੂੰ ਦੱਸ ਰਿਹਾ ਵੀ ਜਿਹੜਾ ਕਬਰਿਸਤਾਨ ਆ ਉਹਦੇ ਵਿੱਚ ਕੂੜਾ ਸੁੱਟਿਆ ਜਾ ਰਿਹਾ ਵਾ ਔਰ ਜਦੋਂ ਕਿਤੇ ਦਫਨਾਉਣ ਲਈ ਜਾਂਦੇ ਆ ਤੇ ਬੜੀ ਤੰਗੀ ਪਰੇਸ਼ਾਨੀ ਉੱਥੇ ਹੁੰਦੀ ਹੈ ਜੀ। ਇਹਦਾ ਕਾਈਂਡਲੀ ਤੁਸੀਂ ਜਲਦ ਤੋਂ ਜਲਦ ਇਹਦਾ ਹੱਲ ਕਰੋ ਜੀ ਇਸ ਚੀਜ਼ ਦਾ। ਹਾਂਜੀ, ਦੁਬਾਰਾ ਉੱਥੇ ਕੂੜਾ ਨਹੀਂ ਸਾਨੂੰ ਚਾਹੀਦਾ ਔਰ ਉਹਦੀ ਚਾਰ ਦੀਵਾਰੀ ਕਰਾ ਕੇ ਸੁੰਦਰੀਕਰਨ ਮੈਂ ਉੱਥੇ ਆਪ ਵਿਜ਼ਿਟ ਕਰੂੰਗਾ।